ਅਗਲੀ ਦੋਸਤੋ ਗੱਲਬਾਤ, ਜਿਹੜੇ ਡੋਨਲਡ ਟਰੰਪ ਨੇ ਹੁਕਮ ਜਾਰੀ ਕੀਤੇ ਆ, ਉਹਨਾਂ ਦਾ ਕੈਨੇਡਾ ਦੇ ਬਾਰਡਰ ਦੇ ਉੱਤੇ ਕੀ ਅਸਰ ਪੈ ਰਿਹਾ। ਡੋਨਲਡ ਟਰੰਪ ਨੇ ਜਿਹੜੇ ਐਗਜ਼ੀਕਿਊਟਿਵ ਆਰਡਰਸ ਕੀਤੇ ਆ, ਜਿਹਦੇ ਵਿੱਚ ਬਰਥ ਰਾਈਟ ਸਿਟੀਜ਼ਨਸ਼ਿਪ ਉਹਨਾਂ ਨੇ ਖਤਮ ਕਰ ਦਿੱਤੀ ਆ, ਬਾਰਡਰ ਕੰਟਰੋਲ ਉਹਨਾਂ ਨੇ ਸਖਤ ਕਰ ਦਿੱਤਾ, ਇਹ ਵੀ ਕਹਿ ਦਿੱਤਾ ਕਿ ਅਸੀਂ ਮਾਸ ਡੈਪੋਰਟੇਸ਼ਨ ਕਰਾਂਗੇ, ਜਿਹੜੀ ਜੈਂਡਰ ਆਇਡੈਂਟੀਟੀ ਆ ਉਹਨੂੰ ਲਿਮਿਟ ਕਰ ਦਿੱਤਾ ਵੀ ਜਾਂ ਤਾਂ ਮੇਲ ਆ ਜਾਂ ਫੀਮੇਲ ਆ, ਬਾਕੀ ਅਸੀਂ ਕਿਸੇ ਨੂੰ ਸੰਵਿਧਾਨ ਨਹੀਂ ਮੰਨਦਾ। ਉਹਦੇ ਨਾਲ ਕੈਨੇਡਾ ਇਸ ਵੇਲੇ ਚਿੰਤਤ ਆ। ਕੈਨੇਡਾ ਦੀ ਚਿੰਤਾ ਇਹ ਆ ਕਿ ਇਹ ਜਿੰਨੇ ਲੋਕ ਨੇ ਇਹ ਇੱਧਰ ਆ ਸਕਦੇ ਆ ਜਾਂ ਬਾਰਡਰ ਤੋਂ ਉੱਥੇ ਵੱਧ, ਹਾਲਾਂਕਿ ਪਹਿਲਾ ਜਿਹੜਾ ਜਹਾਜ਼ ਆ ਉਹ ਮੋਨੀਟਰ ਕਰਨਾ ਸ਼ੁਰੂ ਕਰ ਚੁੱਕਿਆ ਆ। ਇਹਨਾਂ ਨੇ ਆਪਣੇ ਜਹਾਜ਼ ਖਰੀਦਿਆ, ਕੈਨੇਡਾ ਨੇ ਬਾਰਡਰ ਨੂੰ ਮੋਨੀਟਰ ਕਰਨ ਦੇ ਲਈ ਸਖਤੀ ਕੀਤੀ ਆ, ਸਾਰਾ ਕੁਝ ਉਸ ਤਰੀਕੇ ਨਾਲ ਚੱਲ ਰਿਹਾ। ਪਰ ਜੋ ਕੁਝ ਉੱਥੇ ਹੋ ਰਿਹਾ, ਦੋਵਾਂ ਪਾਸਿਆਂ ਨੂੰ ਖਤਰਾ ਆ। ਇੱਧਰਲੇ ਪਾਸਿਓਂ ਲੋਕ ਅਮਰੀਕਾ ਜਾਂਦੇ ਆ। ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿੰਨੇ ਲੋਕ ਜਿਹੜੇ ਬਾਰਡਰ ਟੱਪ ਕੇ ਅਮਰੀਕਾ ਗਏ ਆ, ਐਡਾਂ ਆਉਂਦੀਆਂ ਰਹੀਆਂ ਇਹਨਾਂ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਕਿ ਬਾਰਡਰ ਟੱਪਣਾ ਦਸ ਹਜ਼ਾਰ, ਪੰਜ ਹਜ਼ਾਰ ਜਾਂ ਤਿੰਨ ਹਜ਼ਾਰ ਤੱਕ ਜੇ ਬਾਰਡਰ ਟਪਾਈ ਜਾਂਦੇ ਆ। ਜਿਹੜੇ ਟਰੱਕਾਂ ਦੇ ਵਿੱਚੋਂ, ਟ੍ਰੇਨਾਂ ਦੇ ਵਿੱਚੋਂ ਲੋਕ ਜਿਹੜੇ ਲੱਭੇ ਐਕਸਰੇਜ਼ ਦੇ ਨਾਲ, ਕੰਟੇਨਰਾਂ ਦੇ ਵਿੱਚੋਂ ਜਿਹੜੇ ਬਾਰਡਰ ਟਪਾ ਕੇ ਉੱਧਰ ਭੇਜੇ ਜਾ ਰਹੇ ਸੀ, ਉਹਨਾਂ ਨੂੰ ਖਤਰਾ ਆ। ਡੋਨਲਡ ਟਰੰਪ ਦਾ ਵੱਡਾ ਕੰਸਰਨ ਇਹ ਆ ਕਿ ਦੁਨੀਆ ਤੋਂ ਜਿਹੜੇ ਕ੍ਰਿਮੀਨਲ ਨੇ ਸਾਡੇ ਕੋਲ ਆ ਰਹੇ ਆ, ਕੈਨੇਡਾ ਦੇ ਬਾਰਡਰ ਨੂੰ ਵੀ ਉਹ ਵਿੱਚ ਮੰਨਦੇ ਆ ਕਿ ਕੈਨੇਡਾ ਦੇ ਬਾਰਡਰ ਤੋਂ ਵੀ ਵੀ ਸਾਊਥ ਵਾਲਾ ਬਾਰਡਰ ਤਾਂ ਖਤਰਾ ਹੈਗਾ ਜਾਂ ਇੱਧਰ ਵਾਲਾ ਬਾਰਡਰ ਵੀ ਸਾਡੇ ਲਈ ਖਤਰਾ ਆ। ਇਹ ਅਮਰੀਕਾ ਦਾ ਇੱਕ ਡਰ ਆ। ਜਾਂ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਇਹ ਕਿਹਾ ਸੀ ਵੀ ਇੱਥੇ ਆ ਕੇ ਤੁਸੀਂ ਜਿਹੜੀ ਅਸਾਈਲਮ ਨਹੀਂ ਅਪਲਾਈ ਕਰ ਸਕਦੇ ਬਈ, ਕਿਉਂਕਿ ਲੋਕ ਕੈਨੇਡਾ ਤੋਂ ਅਮਰੀਕਾ ਦੇ ਬਾਰਡਰ ਤੇ ਜਾ ਕੇ ਅਸਾਈਲਮ ਲਈ ਜਾਂਦੇ ਆ, ਜਿਹੜੀ ਆਹ ਰਿਫਿਊਜੀ ਅਪਲਾਈ ਕਰੀ ਜਾਂਦੇ ਆ। ਉਹ ਇਹ ਕਹਿ ਰਹੇ ਆ ਕਿ ਤੁਸੀਂ ਜਿਹੜੀ ਕੰਟਰੀ ਚ ਆਏ ਆ ਉੱਥੇ ਕਰੋ, ਵੀ ਤੁਸੀਂ ਪਹਿਲਾਂ ਕੈਨੇਡਾ ਆ ਗਏ, ਕੈਨੇਡਾ ਏਅਰਪੋਰਟ ਦੇ ਉੱਤੇ ਉਤਰ ਕੇ ਤੁਸੀਂ ਅੰਦਰ ਆ ਗਏ ਤੇ ਉਹ ਤੋਂ ਬਾਅਦ ਅਮਰੀਕਾ ਆ ਕੇ ਤੁਸੀਂ ਕਹਿ ਰਹੇ ਸਾਨੂੰ ਸਾਡੀ ਹੋਮ ਕੰਟਰੀ ਦੇ ਵਿੱਚ ਖਤਰਾ ਆ। ਇੱਦਾਂ ਨਹੀਂ, ਇੱਥੇ ਅਪਲਾਈ ਕਰੋ ਜਿੱਥੇ ਤੁਸੀਂ ਪਹੁੰਚੇ ਆ ਪਹਿਲਾਂ, ਜਿਹੜੀ ਤੁਹਾਡੀ ਜਿੱਥੇ ਲੈਂਡ ਕਰ ਰਹੇ ਹੋ ਉੱਥੇ ਅਸਾਈਲਮ ਅਪਲਾਈ ਕਰੋ। ਕਈ ਕਿਸਮ ਦਾ ਇਹਨਾਂ ਨੇ ਸਖਤੀ ਕੀਤੀ ਸਿਰਫ ਇਸ ਕਰਕੇ ਕਿ ਕੈਨੇਡਾ ਵਾਲੇ ਅਮਰੀਕਾ ਨੂੰ ਟੱਪ ਨਾ ਸਕਣ, ਜਿਹੜੇ ਇੱਧਰੋਂ ਕੁਝ ਲੋਕ ਕੱਚੇ ਨੇ ਜਾਂ ਗੈਰ ਕਾਨੂੰਨੀ ਤਰੀਕੇ ਨਾਲ ਟੱਪਦੇ, ਉਹਦੇ ਤੇ ਸਖਤੀ ਕੀਤੀ। ਹੁਣ ਕੈਨੇਡਾ ਨੂੰ ਇਹਦੇ ਉਲਟ ਖਤਰਾ ਪੈਦਾ ਹੋਇਆ ਆ। ਉਲਟ ਖਤਰਾ ਇਹ ਆ ਕਿ ਜੇ ਅਮਰੀਕਾ ਦੇ ਵਿੱਚ ਹੁਣ ਮੰਨ ਲਓ ਕਹਿੰਦੇ ਕਿ ਅਸੀਂ ਦੋ ਸੈਕਸ ਨੂੰ ਰੈਕੋਗਨਾਈਜ਼ ਕਰਦੇ, ਜਾਂ ਮੇਲ ਆ ਜਾਂ ਫੀਮੇਲ ਆ। ਹੁਣ ਜਿਹੜੇ ਲੈਸਬੀਅਨ ਨੇ, ਜਿਹੜੇ ਗੇ ਨੇ, ਜਿਹੜੇ ਬਾਈਸੈਕਸੁਅਲ ਨੇ, ਜਿਹੜੇ ਟਰਾਂਸਜੈਂਡਰ ਨੇ, ਜਿਹੜੇ ਕੁਈਰ ਨੇ, ਉਹ ਕਿੱਥੇ ਜਾਣ? ਕੁਦਰਤੀ ਤੌਰ ਤੇ ਉਹ ਉੱਥੇ ਤਾਂ ਰਹਿਣਗੇ ਨਹੀਂ ਜਿੱਥੇ ਉਹਨਾਂ ਨੂੰ ਕੋਈ ਰੈਕੋਗਨਾਈਜ਼ ਹੀ ਨਹੀਂ ਕਰ ਰਿਹਾ, ਜਾਂ ਜਿੱਥੇ ਉਹਨਾਂ ਦੇ ਨਾਲ ਕੋਈ ਵਿਤਕਰਾ ਹੋ ਰਿਹਾ ਜਾਂ ਉਹਨਾਂ ਨੂੰ ਮੰਨਿਆ ਹੀ ਨਹੀਂ ਜਾ ਰਿਹਾ। ਉਹ ਜਾਣਗੇ ਉੱਥੇ ਫਿਰ ਜਿੱਥੇ ਉਹਨਾਂ ਦੀ ਸੁਣੀ ਜਾ ਰਹੀ ਹੈ, ਤੇ ਉਹ ਕੈਨੇਡਾ ਆ। ਇਹ ਜਿਹੜੀਆਂ ਇਹ ਜਿਹੜੇ ਲੋਕ ਨੇ ਜਾਂ ਬਰਥ ਰਾਈਟ ਸਿਟੀਜ਼ਨਸ਼ਿਪ ਵਾਲੇ ਹੀ ਨੇ। ਇੱਕ ਬੰਦਾ ਕਹਿੰਦਾ ਜੇ ਮੈਂ ਅਮਰੀਕਾ ਦੇ ਵਿੱਚ ਕੰਮ ਕਰਦਾ, ਉੱਥੇ ਉਹ ਇੰਜੀਨੀਅਰ ਆ ਜਾਂ ਕੋਈ ਕਿਸੇ ਇੰਡਸਟਰੀ ਦੇ ਵਿੱਚ ਆ, ਉਹਦੇ ਬੱਚਾ ਹੁੰਦਾ, ਉਹਨੂੰ ਸਿਟੀਜ਼ਨ ਹੀ ਨਹੀਂ ਮੰਨਦੇ, ਕੈਨੇਡਾ ਮੰਨਦਾ। ਤੇ ਉਹ ਫਿਰ ਕਿਉਂ ਨਹੀਂ ਕੋਸ਼ਿਸ਼ ਕਰੂਗਾ ਵੀ ਮੈਂ ਇੱਧਰਲੇ ਪਾਸੇ ਕਿਸੇ ਨਾ ਕਿਸੇ ਤਰ੍ਹਾਂ ਕੈਨੇਡਾ ਦੇ ਵਿੱਚ ਆ ਜਾਂ ਤੇ ਇੱਧਰ ਚਲੇ ਜਾ? ਉਹ ਇੱਕ ਤੇ ਜਾਇਜ਼ ਆਉਣ ਵਾਲੇ ਲੋਕ ਨੇ, ਦੂਜੇ ਜਿਹੜੇ ਅਸਾਈਲਮ ਸੀਕਰ ਨੇ। ਹੁਣ ਇਹ ਸਾਰਾ ਕੰਮ ਉਲਟ ਹੋ ਸਕਦਾ। ਉਧਰਲੇ ਪਾਸਿਓਂ ਲੋਕ ਇੱਥੇ ਆ ਕੇ ਕਹਿ ਸਕਦੇ ਕਿ ਦੇਖੋ ਜੀ, ਅਸੀਂ ਅਮਰੀਕਾ ਦੇ ਹਾਂ, ਸਾਨੂੰ ਅਮਰੀਕਾ 'ਚ ਖਤਰਾ ਹੈ, ਸਾਨੂੰ ਤੁਸੀਂ ਪਨਾਹ ਦਿਓ। ਜਾਂ ਬਰਥਰਾਈਟ ਸਿਟੀਜ਼ਨਸ਼ਿਪ ਵਾਲੇ ਜਾਂ ਆਹ L G B T Q ਵਾਲੇ ਜਾਂ ਜਿਹੜੇ ਹੋਰ ਨੇ ਮਾਸ ਡੈਪੋਰਟੇਸ਼ਨ ਵਾਲੇ, ਉਹ ਕਹਿ ਸਕਦੇ ਕਿ ਸਾਨੂੰ ਖਤਰਾ ਆ ਉੱਥੇ, ਸਾਨੂੰ ਚੱਕ ਕੇ ਇਹਨਾਂ ਨੇ ਪਿੱਛੇ ਭੇਜ ਦੇਣਾ, ਤੁਸੀਂ ਸਾਨੂੰ ਪਨਾਹ ਦਿਓ। ਇੱਥੇ ਕੈਨੇਡਾ ਦੇ ਬਾਰਡਰ ਦੇ ਉੱਤੇ ਸਮੱਸਿਆ ਪੈਦਾ ਹੋ ਸਕਦੀ। ਇਹ ਕੈਨੇਡਾ ਦਾ ਇਸ ਵੇਲੇ ਕੰਸਰਨ ਆ, ਇਹਨਾਂ ਦੀ ਚਿੰਤਾ ਆ। ਜਿਹੜੇ ਕੈਨੇਡੀਅਨ ਰਿਫਿਊਜੀ ਗਰੁੱਪਸ ਨੇ, ਵਕੀਲ ਨੇ ਜਾਂ ਸਰਕਾਰ ਦੇ ਅਫੀਸ਼ੀਅਲਸ ਨੇ, ਉਹ ਇਸ ਵੇਲੇ ਰੈਡੀ ਹੋ ਰਹੇ ਆ ਕਿ ਜਿਹੜੇ ਅਸਾਈਲਮ ਕਲੇਮ ਵਧਣੇ ਆ ਤੇ ਇਹਦੇ ਲਈ ਜਿਹੜੀਆਂ ਟਰੰਪ ਦੀਆਂ ਪਾਲਿਸੀਜ਼ ਤੋਂ ਤੰਗ ਲੋਕ ਇੱਧਰ ਆਉਣਗੇ ਤਾਂ ਉਹਦੇ ਲਈ ਆਪਾਂ ਕੀ ਕਰਨਾ। ਸੋ ਇੱਕ ਸੇਫ ਥਰਡ ਕੰਟਰੀ ਐਗਰੀਮੈਂਟ ਆ। ਇਸ ਐਗਰੀਮੈਂਟ ਦੇ ਤਹਿਤ ਲੋਕ ਜਿਹੜੇ ਕੈਨੇਡਾ ਦੇ ਵਿੱਚ ਯੂ ਐਸ ਤੋਂ ਆਉਂਦੇ ਆ, ਅਫੀਸ਼ੀਅਲ ਬਾਰਡਰ ਕ੍ਰਾਸਿੰਗ ਆ, ਉਹ ਵਾਪਸ ਭੇਜੇ ਜਾ ਸਕਦੇ ਆ ਜੇ ਉਹ ਜਿਹੜੀਆਂ ਐਗਜ਼ੰਪਸ਼ਨਸ ਆ ਉਹਨਾਂ ਨੂੰ ਕੁਆਲੀਫਾਈ ਨਹੀਂ ਕਰਦੇ, ਵੀ ਜਿੱਦਾਂ ਉਹਨਾਂ ਦਾ ਕੋਈ ਇੱਥੇ ਫੈਮਿਲੀ ਹੈਗੀ ਆ, ਉਹਦੇ ਨਾਲ ਫਿਰ ਜਿਹੜੀਆਂ ਕੁਦਰਤੀ ਆ ਵੀ ਉਹ ਇਲੀਗਲੀ ਬਾਰਡਰ ਕ੍ਰਾਸ ਕਰਨਗੇ। ਟਰੰਪ ਦੀਆਂ ਪਾਲਿਸੀਜ਼ ਖਾਸ ਤੌਰ ਦੇ ਉੱਤੇ ਜਿਹੜੇ ਜੈਂਡਰ ਆਇਡੈਂਟੀਟੀ ਦੇ ਸੰਬੰਧ ਦੇ ਵਿੱਚ ਨੇ, ਉੱਥੇ ਡਿਸਕ੍ਰਿਮੀਨੇਸ਼ਨ ਦੇ ਖਤਰੇ ਤੋਂ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਧਰ ਆ ਸਕਦੇ। ਹਜੇ ਤੱਕ ਉਹ ਕਹਿੰਦੇ ਕੋਈ ਇਦਾਂ ਦੀ ਗੱਲ ਨਹੀਂ ਹੋਈ, ਅਜੇ ਤੱਕ ਬਾਰਡਰ ਤੇ ਐਸੀ ਹਾਹਾਕਾਰ ਨਹੀਂ ਮਚੀ, ਲੋਕ ਕੈਨੇਡਾ ਵੱਲੋਂ ਨਹੀਂ ਆ ਰਹੇ। ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਆ, ਉਹਨਾਂ ਦਾ ਬਿਆਨ ਆ ਕਿ ਅਜੇ ਤੱਕ ਕੋਈ ਨੋਟਿਸੇਬਲ ਵਾਧਾ ਨਹੀਂ ਹੈ ਇਹਦੇ ਵਿੱਚ, ਮਤਲਬ ਦੇਖਿਆ ਜਾਣ ਵਾਲਾ ਕੋਈ ਏਡੀ ਗੱਲ ਨਹੀਂ, ਥੋੜ੍ਹੇ ਬਹੁਤ ਇੱਧਰ ਉੱਧਰ ਜਾਂਦੇ ਰਹਿੰਦੇ, ਉੱਧਰ ਇੱਧਰ ਆਉਂਦੇ ਰਹਿੰਦੇ ਆ। ਬਾਰਡਰ ਦੇ ਉੱਤੇ, ਬਾਰਡਰ ਕ੍ਰਾਸਿੰਗ ਦੇ ਉੱਤੇ ਖਾਸ ਕਰਕੇ ਆ ਜਿਹੜੀ ਠੰਡ ਆ, ਇਹਦੇ 'ਚ ਆਪਾਂ ਜਾਣਦੇ ਹਾਂ ਕਿ ਕਿੰਨਾ ਔਖਾ ਹੁੰਦਾ ਇੱਥੇ ਜਿਹੜਾ ਇਹਦੇ ਉੱਤੇ ਖਤਰਾ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ। ਕੈਨੇਡਾ ਸਰਕਾਰ ਨੇ ਜਿਹੜੀ ਇੱਕ ਪੁਆਇੰਟ ਤਿੰਨ ਬਿਲੀਅਨ ਆ ਉਹ ਬਾਰਡਰ ਸਿਕਿਉਰਿਟੀ ਨੂੰ ਇੰਪਰੂਵ ਕਰਨ ਦੇ ਲਈ ਲਾਇਆ ਆ। ਸੋ ਇਹ ਇੱਕ ਕੰਸਰਨ ਇਸ ਵੇਲੇ ਇੱਥੇ ਹੈਗਾ ਆ। ਪ੍ਰੋਵਿੰਸ਼ੀਅਲ ਪੁਲਿਸ ਕੁਬੈਕ ਦੇ ਵਿੱਚ, ਅੰਟੈਰੀਓ ਦੇ ਵਿੱਚ ਬਾਰਡਰ ਦੇ ਉੱਤੇ ਪੈਟਰੋਲ ਕਰ ਰਹੀ ਆ, ਪਰ ਉਹ ਕਹਿੰਦੇ ਵੀ ਕੋਈ ਇਦਾਂ ਦੀ ਗੱਲਬਾਤ ਇੱਥੇ ਨਹੀਂ ਹੈ। ਸੋ ਇਹ ਇੱਕ ਨਵਾਂ ਸੰਕਟ ਆ ਜਿਹੜਾ ਕੈਨੇਡਾ ਦੇ ਲਈ ਪੈਦਾ ਹੋ ਸਕਦਾ ਆ ਉਧਰਲੇ ਪਾਸੇ ਇਸ ਕਿਸਮ ਦੀ ਗੱਲਬਾਤ ਨੂੰ ਲੈ ਕੇ ਜਿਹੜੇ ਇਧਰਲੇ ਪਾਸੇ ਆਉਂਦੇ ਆ।